ਜਾਂਦਾ ਹੁੰਦਾ ਤਾਂ ਇੱਥੋਂ ਜਾਂ ਇੱਥੋਂ ਰਾਹ ਹੁੰਦਾ, ਇੱਥੋਂ ਤਾਂ ਬੰਦ ਹੋ ਜਾਂਦਾ।
ਹਾਂ। ਉਹ ਇੱਥੇ ਥਾਂ ਵਿੱਚ ਹੈਗੀ ਆ, ਥਾਂ ਹੈਗੀ ਆ, ਲਾਂਘਾ ਹੈਗਾ ਇੱਥੇ।
ਨਹੀਂ, ਇੱਥੋਂ ਰਾਹ ਹੈਗਾ ਮੋਰੇ ਫੇ ਉਹੀ ਫੇ।
ਹਾਂਜੀ, ਗਿਆਰਾਂ ਫੁੱਟ ਦਾ ਲਾਂਘਾ ਇੱਥੇ। ਦੱਸੋ ਜੀ ਜਸਵੀਰ ਜੀ, ਕੀ ਕੀ ਮੁੱਦਾ ਸੀ?
ਮੁੱਦਾ ਇਹ ਨਜਾਇਜ਼ ਕਬਜ਼ੇ ਦਾ ਹੀ ਆ ਜੀ।
ਠੀਕ ਹੈ ਜੀ।
ਤੇ ਮੁੜ ਕੇ ਆ ਜਿੱਦਾਂ ਹੁਣ ਇਹ ਸ਼ਾਮਲਾਟ ਵੀ ਲਈ ਜੂਗਾ ਮੈਂ।
ਅੱਛਾ ਜੀ।
ਗੱਲ ਵੀ ਹੋਈ ਸੀਗੀ ਵੀ ਅਸੀਂ ਚੁਕਾ ਕੇ
ਸ਼ਾਮਲਾਟ ਇਹਨੇ ਚੁਕਾਉਂਦੇ ਤੇ ਲਈ ਆ।
ਚਕੋਤੇ ਤੇ ਆ ਇਹਨਾਂ ਤੋਂ।
ਦੇਵਾਂਗੇ।
ਹਾਂ ਬਿਲਕੁਲ,
ਹਾਂ,
ਠੀਕ ਹੈ ਜੀ।
ਪੰਚਾਇਤ ਨੇ ਨਜਾਇਜ਼ ਕਬਜ਼ਾ ਨਹੀਂ ਚੁਕਾਇਆ। ਨਜਾਇਜ਼ ਹੈ ਜੇ ਜਾਇਜ਼ ਉਹ ਪੰਚਾਇਤ ਦੱਸੇ, ਹੋ
ਪੰਚਾਇਤ ਨੇ, ਪੰਚਾਇਤ
ਚਕੋਤੇ ਤੇ ਭਾਜੀ।
ਸਕਦਾ ਜਾਇਜ਼ ਹੀ ਹੋਵੇ।
ਅੱਛਾ, ਚਲੋ ਠੀਕ ਹੈ ਜੀ।
ਸਾਡੇ ਤੇ ਆ ਕੇ ਮੁੱਕਦਾ ਦੋ ਦੇਖੋ, ਅਸੀਂ ਇਹ ਨਹੀਂ ਕਹਿੰਦੇ ਜਾਇਜ਼ ਹੈ ਤਾਂ ਰਹਿਣ ਦਿਓ, ਨਜਾਇਜ਼ ਆ ਫਿਰ ਚੁਕਾਓ।
ਨਹੀਂ ਜੈ, ਦੇਖੋ ਭਾਜੀ, ਐਜ਼ ਐਜ਼ ਪਰ ਲਾ ਜੋ ਆ ਉਹ ਹੋਣਾ ਚਾਹੀਦਾ ਤੁਹਾਨੂੰ।
ਹਾਂ,
ਮੈਂ ਦੇਖ ਲੈਣਾ, ਉਹ ਦੇਖ ਲੈਨੇ ਆ, ਤੁਹਾਨੂੰ ਮੈਂ ਇਹੀ ਕਹਿਣਾ।
ਜੇ ਮਤੇ 'ਚ ਹੈਗੀਆਂ, ਮਤੇ 'ਚ ਹੈਗੀਆਂ, ਮਤਾ ਪਾ ਕੇ ਲੱਗੀਆਂ, ਫੇਰ ਕੀ ਕਰੋਗੇ?
ਹਾਂ ਹਾਂ, ਨਹੀਂ ਫੇਰ ਉਹ ਦੇਖ ਲਵਾਂਗੇ ਵੀ ਕਿੱਥੇ ਗਈਆਂ ਬੁਰਜੀਆਂ। ਜੇ ਲੱਗੀਆਂ ਤਾਂ ਫੇਰ ਕਿੱਥੇ ਗਈਆਂ, ਚੋਰੀ ਹੋਈਆਂ, ਕਿਹਨੇ ਚੱਕੀਆਂ, ਕੀ ਆ, ਉਹ ਤਾਂ ਫੇਰ ਕਾਰਵਾਈ ਉਸ ਹਿਸਾਬ ਨਾਲ ਹੋਊਗੀ।
ਹੂੰ, ਚੋਰੀ ਹੋ ਗਈਆਂ, ਹੂੰ, ਕਾਰਵਾਈ ਬਣੂ। ਛੱਡਣ ਨੂੰ ਤੁਸੀਂ ਕਾਹਦੇ ਜਾਣਾ? ਇੱਥੇ ਤਾਂ ਸਾਲ ਬਾਅਦ ਬਦਲ ਜਾਂਦੇ ਵਾਹੁਣ ਵਾਲੇ, ਨਵੇਂ ਨਵੇਂ ਨੇ ਆਪਣੀ ਮਰਜ਼ੀ ਕਰਨੀ ਆ।
ਨਹੀਂ ਨਹੀਂ, ਆ ਅੱਛਾ ਖੱਤੇ ਨੂੰ ਲੱਗ ਇਹਦੇ।
ਸ਼ਾਮਲਾਟ ਨੂੰ ਲੱਗਦਾ ਰਾਹ ਫੇ।
ਨਹੀਂ ਨਹੀਂ, ਰਾਤ ਸਾਨੂੰ ਲੱਗਦਾ ਸ਼ਾਮਲਾਟ ਤਾਂ ਵਿੱਚ ਆ ਜਾਂਦੀਆਂ ਨਾ ਦੋ।
ਨਹੀਂ ਤੁਹਾਨੂੰ ਤਾਂ ਨਹੀਂ ਆ ਕਿਹਦਾ ਆ, ਤੁਹਾਨੂੰ ਤਾਂ ਲੱਗਣਾ ਹੀ ਨਹੀਂ ਫੇਰ ਇਹਦੇ ਹਿਸਾਬ ਨਾਲ।
ਇਹ ਆਤਮਾ ਸਿੰਘ ਉਹ ਸਾਨੂੰ ਲੱਗਾ, ਲੱਗਣਾ ਕਿਉਂ ਨਹੀਂ, ਸਾਡੇ ਖੱਤੇ ਨੂੰ ਤਾਂ ਜਾਂਦਾ ਆ।
ਨਹੀਂ ਨਹੀਂ, ਇੱਕ ਮਿੰਟ ਭਾਜੀ, ਜੇ ਤੁਹਾਡੇ ਨੂੰ ਜਾਂਦਾ ਹੁੰਦਾ ਤਾਂ ਇੱਥੋਂ ਜਾਂ ਇੱਥੋਂ ਰਾਹ ਹੁੰਦਾ, ਇੱਥੋਂ ਤਾਂ ਬੰਦ ਹੋ ਜਾਂਦਾ।
ਹਾਂ, ਉਹ ਇੱਥੇ ਥਾਂ ਵਿੱਚ ਹੈਗੀ ਆ, ਥਾਂ ਹੈਗੀ ਆ, ਲਾਂਘਾ ਹੈਗਾ ਇੱਥੇ।
ਨਹੀਂ ਇੱਥੋਂ ਰਾਹ ਹੈਗਾ ਮੋਰੇ ਫੇ ਉਹੀ ਫੇਰ ਵੀ ਛਡਾਓ ਫੇਰ ਨਾ।
ਹਾਂਜੀ, ਗਿਆਰਾਂ ਫੁੱਟ ਦਾ ਲਾਂਘਾ ਇੱਥੇ। ਉਹ ਤਾਂ ਛੱਡੇ ਹੀ ਹੋ ਜਾਣਾ ਜਦ ਅਸੀਂ ਐ ਦੀ ਲਾਂਘਾ ਤਾਂ ਗਾਂਹ ਛੱਡਾਂਗੇ, ਉਹਦਾ ਤੁਸੀਂ ਬੁਰਜੀ ਲਾਓਗੇ।
ਹਾਂ, ਫੇਰ ਜਦੋਂ ਆ ਛਡਾਉਣਾ ਉਹ ਵੀ ਛਡਾਉਣਾ। ਨਹੀਂ ਜੇ ਤਾਂ ਕਾਗਜ਼ਾਂ 'ਚ ਲੱਗਾ ਹੋਇਆ ਫੇਰ ਉਹ ਵੀ ਛਡਾਵਾਂਗੇ।
ਨਹੀਂ ਨਹੀਂ, ਆ ਹੈਗਾ ਪੰਚਾਇਤ ਦੀ ਆ ਤੁਸੀਂ ਕਹਿੰਦੇ, ਤੇ ਆ ਉਹਨਾਂ ਦੀ ਮਾਲਕੀ ਆ, ਆ ਵੀ ਮਾਲਕੀ
ਹੂੰ, ਆ ਆ ਗਿਆਨ ਸਿੰਘ ਦੇ ਪਰਿਵਾਰ ਦੀ ਆ, ਉਹ ਸਾਡੇ ਦਾ ਆ, ਉਹ ਸਾਡਾ ਜਿਹਦੀ ਸ਼ਿਕਾਇਤ ਆ,
ਤੇ ਆ ਵੀ ਆ ਵੀ।
ਰਾਹ ਉਦਾਂ ਇਹ ਪੰਜ ਚਾਰ ਫੁੱਟ ਗਾਂਹ ਹੋਣਾ ਹੋਰ,
ਜਿਹਨੂੰ ਰਾਹ ਲੱਗਾ ਆ। ਠੀਕ ਹੈ ਜੀ।
ਚਲੋ ਉਹਦਾ ਮਿਹਨਤੀ ਦੇ ਹਿਸਾਬ ਨਾਲ ਪਤਾ ਲੱਗੂ ਵੀ
ਪੰਜ ਚਾਰ ਫੁੱਟ ਅੱਗੇ ਨੂੰ ਹੋਣਾ।
ਉਹ ਤਾਂ ਲੱਠੇ 'ਚ ਬਾਜੀ ਲੱਗਾ ਹੋਣਾ,
ਗਾਂ ਕਿੰਨਾ ਆ।
ਹਾਂਜੀ, ਉਹ ਤਾਂ ਲੱਗਾ ਹੋਣਾ।
ਪਟਵਾਰੀਆਂ ਦੇ ਜੋ ਲੱਗਾ ਹੋਣਾ, ਉਹ ਨਾ ਇੱਧਰ ਜਾਣਾ ਨਾ ਉੱਧਰ ਜਾਣਾ।
ਰਸਤਾ ਆਉਂਦਾ ਹੀ ਸਾਡੀ ਜ਼ਮੀਨ ਨੂੰ ਆ ਜੀ ਇੱਥੇ, ਹੋਰ ਨਹੀਂ ਕਿਸੇ ਦੀ ਜ਼ਮੀਨ ਨੂੰ ਆਉਂਦਾ।
ਬਸ ਠੀਕ ਆ ਜੀ,
ਸਾਡੇ ਤੇ ਆ ਕੇ ਮੁੱਕਦਾ ਦੋ ਖੱਤਿਆਂ ਦਾ।
ਚਲੋ ਠੀਕ ਆ ਜੀ। ਆ ਜਾਓ ਪ੍ਰੋਫੈਸਰ।
ਹੁਣ ਪਹਿਲਾਂ ਤਾਂ ਤੁਸੀਂ ਪਰਚਾ ਦਰਜ ਕਰਾਓ ਜੀ।
ਉਹ ਮੈਂ ਦੇਖ ਲੈਣਾ, ਉਹ ਦੇਖ ਲੈਨੇ ਆ, ਤੁਹਾਨੂੰ ਮੈਂ ਇਹੀ ਕਹਿਣਾ।
ਜੇ ਮਤੇ 'ਚ ਹੈਗੀਆਂ, ਮਤੇ 'ਚ ਹੈਗੀਆਂ, ਮਤਾ ਪਾ ਕੇ ਲੱਗੀਆਂ, ਫੇਰ ਕੀ ਕਰੋਗੇ?
ਹਾਂ ਹਾਂ, ਨਹੀਂ ਫੇਰ ਉਹ ਦੇਖ ਲਵਾਂਗੇ ਵੀ ਕਿੱਥੇ ਗਈਆਂ ਬੁਰਜੀਆਂ। ਜੇ ਲੱਗੀਆਂ ਤਾਂ ਫੇਰ ਕਿੱਥੇ ਗਈਆਂ, ਚੋਰੀ ਹੋਈਆਂ, ਕਿਹਨੇ ਚੱਕੀਆਂ, ਕੀ ਆ, ਉਹ ਤਾਂ ਫੇਰ ਕਾਰਵਾਈ ਉਸ ਹਿਸਾਬ ਨਾਲ ਹੋਊਗੀ ਹੋਊਗੀ ਉਹ ਤਾਂ ਹੋਊਗਾ।
ਹੂੰ, ਚੋਰੀ ਹੋ ਗਈਆਂ, ਹੂੰ, ਕਾਰਵਾਈ ਬਣੂਗੀ ਨਾ, ਚੋਰੀ ਕਰਨ ਵਾਲੇ ਦੇ ਪਰਚਾ ਬਣੇਗਾ।
ਮੈਂ ਤੁਹਾਨੂੰ ਉਹੀ ਦੱਸਦਾ ਵੀ ਜੇ ਕੋਈ ਹੋਈ ਤਾਂ, ਕਿਉਂਕਿ ਕਾਨੂੰਨੀ ਜਿਹੜਾ, ਮੇਰੀ ਗੱਲ ਸੁਣੋ ਭਾਜੀ, ਸਰਕਾਰੀ ਚੀਜ਼ ਨੂੰ ਜਿਹੜਾ ਨੁਕਸਾਨ ਪਹੁੰਚਾਉਣਾ ਗਲਤ ਤਾਂ ਹੈਗਾ ਹੀ ਆ।
ਹੁਣ ਤੁਸੀਂ ਮੈਨੂੰ ਇਹਦਾ ਕੋਈ ਦੱਸੋਗੇ ਜਾਂ ਦੇਖ ਤੁਸੀਂ ਸਿਰਫ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਧੁੱਪ ਧੁੱਪ ਹੀ ਦੇਖੋ। ਸਰਕਾਰ ਦੀ ਪ੍ਰਾਪਰਟੀ ਦਾ ਨੁਕਸਾਨ, ਠੀਕ ਹੈ ਜੀ, ਉਹਦਾ ਪਰਚਾ ਬਣਦਾ।
ਹਾਂ, ਰਾਹ ਤਕਰੀਬਨ ਹੈ ਤਾਂ ਹੈ ਪੂਰਾ, ਚਲੋ ਨਿਸ਼ਾਨ ਲਗਾ ਕੇ ਦੇਖ ਲਵਾਂਗੇ, ਜਦੋਂ ਨੂੰ ਕਹਾਂਗੇ ਹੋਰ ਛੱਡੋ ਜਿਹੜਾ ਕੋਈ ਨਿਕਲਦਾ ਹੋਇਆ ਉਹਨਾਂ ਨਾਲ ਜੇ।
ਨਹੀਂ ਛੱਡਣ ਦੀ ਛੱਡਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਆਪਣੀ ਬੁਰਜੀ ਲਾਓ, ਅਗਲਾ ਬਾਹਰ ਹੀ ਨਾ।
ਹਾਂ,
ਛੱਡਣ ਨੂੰ ਤੁਸੀਂ ਕਾਹਦੇ ਜਾਣਾ? ਇੱਥੇ ਤਾਂ ਸਾਲ ਬਾਅਦ ਬਦਲ ਜਾਂਦੇ ਵਾਹੁਣ ਵਾਲੇ, ਨਵੇਂ ਨਵੇਂ ਨੇ ਆਪਣੀ ਮਰਜ਼ੀ ਕਰਨੀ ਆ।
ਦੱਸੋ ਜੀ ਜਸਵੀਰ ਜੀ, ਕੀ ਕੀ ਮੁੱਦਾ ਸੀ?
ਮੁੱਦਾ ਇਹ ਨਜਾਇਜ਼ ਕਬਜ਼ੇ ਦਾ ਹੀ ਹੈ ਜੀ।
ਠੀਕ ਹੈ ਜੀ।
ਤੇ ਮੁੜ ਕੇ ਆ ਜਿੱਦਾਂ ਹੁਣ ਇਹ ਸ਼ਾਮਲਾਟ ਵੀ ਲਈ ਜੂਗਾ ਮੈਂ।
ਅੱਛਾ ਜੀ।
ਗੱਲ ਵੀ ਹੋਈ ਸੀਗੀ ਵੀ ਅਸੀਂ ਚੁਕਾ ਕੇ
ਸ਼ਾਮਲਾਟ ਇਹਨੇ ਚੁਕਾਉਂਦੇ ਤੇ ਲਈ ਆ।
ਚਕੋਤੇ ਤੇ ਆ ਇਹਨਾਂ ਤੋਂ?
ਦੇਵਾਂਗੇ।
ਹਾਂ ਬਿਲਕੁਲ,
ਹਾਂ,
ਠੀਕ ਹੈ ਜੀ।
ਪੰਚਾਇਤ ਨੇ ਨਜਾਇਜ਼ ਕਬਜ਼ਾ ਨਹੀਂ ਚੁਕਾਇਆ। ਨਜਾਇਜ਼ ਹੈ ਜੇ ਜਾਇਜ਼ ਉਹ ਪੰਚਾਇਤ ਦੱਸੇ, ਹੋ
ਪੰਚਾਇਤ ਨੇ ਪੰਚਾਇਤ
ਚਕੋਤੇ ਤੇ ਭਾਜੀ, ਅੱਛਾ ਜੀ।
ਸਕਦਾ ਜਾਇਜ਼ ਹੀ ਹੋਵੇ, ਹਨਾ? ਉਹ ਤੁਸੀਂ ਦੱਸਣਾ ਕਿਉਂਕਿ ਤੁਸੀਂ ਐਜ ਸੈਕਟਰੀ ਹੋ ਮੌਜੂਦਾ।
ਹਾਂਜੀ।
ਜੇ ਤਾਂ ਜਾਇਜ਼ ਕਬਜ਼ਾ ਆ, ਬਣਿਆ ਰਹਿਣ ਦਿਓ ਮਕਾਨ, ਫਿਰ ਉਹਨਾਂ ਵਿੱਚੋਂ ਥਾਂ ਕੱਟੋ ਜਿੰਨੇ ਵੀ ਪੰਜ ਸੱਤ ਮਾਲੇ, ਤੇ ਇਹਨੂੰ ਚੁਕਾਉਂਤਾ ਵਾਪਸ ਕਰੋ ਜਿੰਨਾ ਤੁਸੀਂ ਵਾਧੂ ਲਿਆ।
ਠੀਕ ਹੈ ਜੀ। ਠੀਕ ਠੀਕ ਹੈ। ਇਹ ਇਹ ਚਕੋਤੇ ਤੇ ਲਿਆ ਥਾਂ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਇਹ ਸਾਰੀ ਸ਼ਾਮਲਾਟ ਹੀ ਆ, ਠੀਕ ਹੈ, ਉਹਨਾਂ ਵਾਪਸ ਕਰੋ।
ਠੀਕ ਹੈ ਜੀ।
ਉਦੋਂ ਪੰਚਾਇਤ ਨੇ ਵੀ ਕਿਹਾ ਵੀ ਅਸੀਂ ਖਾਲੀ ਕਰਾ ਕੇ ਦੇਵਾਂਗੇ, ਸੈਕਟਰੀ ਸਾਹਿਬ ਵੀ ਉਹ ਇੱਥੇ ਹੀ ਸੀ।
ਠੀਕ ਹੈ ਜੀ।
ਤੇ ਖਾਲੀ ਕਰਾ ਕੇ ਤਾਂ ਫੇਰ
ਹੂੰ
ਅਸ਼ੋਕ ਸੀ ਕਿ ਤਜਿੰਦਰ ਸੀ?
ਅ- ਅਸ਼ੋਕ ਸੀ।
ਅਸ਼ੋਕ ਸੀ, ਠੀਕ ਹੈ।
ਹੂੰ।
ਹੁਣ ਤੁਸੀਂ ਦੱਸੋ,
ਇਹ ਹੋਇਆ ਵੀ ਨਜਾਇਜ਼ ਹੀ ਹੈ ਜੀ ਸਾਰਾ।
ਠੀਕ ਹੈ ਜੀ। ਚਲੋ ਕੋਈ ਨਹੀਂ, ਤਾਂ ਦੇਖ ਲੈਂਦੇ ਭਾਜੀ।
ਹਾਂ, ਮੈਨੇ ਕਰਦਾ ਮੈਂ
ਫਿਰ ਨਜਾਇਜ਼ ਆ, ਫਿਰ ਤੁਸੀਂ ਇੱਥੇ
ਕਰਦਾ ਕਰਦਾ ਮੈਂ ਕਿਹਾ ਪੰਜਾਂ
ਮੇਰੀ ਗੱਲ
ਮੀਟਰ ਲਵਾਇਆ
ਕੁ ਮਿੰਟ ਤੇ ਕਰਦਾ।
ਸੁਣੋ, ਮੈਂ ਤੁਹਾਨੂੰ ਉਹੀ ਦੱਸਦਾ, ਤੁਹਾਨੂੰ ਤਾਂ ਪਤਾ ਵੀ ਆ ਤੁਹਾਡੇ ਨਾਲ ਪਹਿਲੀ ਗੇੜੀ ਆ ਪਿੰਡ 'ਚ, ਤੇ ਮੈਂ ਹੈਗਾ ਵੀ ਇੱਥੇ ਨਵਾਂ ਸੀ, ਹੈ ਨਾ।
ਬਿਜਲੀ ਦਾ। ਹੂੰ ਆ ਲੋ ਫਿਰ ਪਹਿਲੀ ਗੇੜੀ ਕਿਤੇ
ਇਹ ਜਿੱਦਾਂ ਜਿਹੜੀ ਪੰਚਾਇਤ ਹੈ ਜੀ,
ਹਾਂ।
ਆਖਰੀ ਗੇੜੀ ਨਾ। ਦੱਸੋ ਜੀ ਜਸਵੀਰ ਜੀ, ਕੀ ਕੀ ਮੁੱਦਾ ਸੀ?
ਮੁੱਦਾ ਇਹ ਨਜਾਇਜ਼ ਕਬਜ਼ੇ ਦਾ ਹੀ ਹੈ ਜੀ।
ਠੀਕ ਹੈ ਜੀ।
ਤੇ ਮੁੜ ਕੇ ਆ ਜਿੱਦਾਂ ਹੁਣ ਇਹ ਸ਼ਾਮਲਾਟ ਵੀ ਲਈ ਜੂਗਾ ਮੈਂ।
ਅੱਛਾ ਜੀ।
ਗੱਲ ਵੀ ਹੋਈ ਸੀਗੀ ਵੀ ਅਸੀਂ ਚੁਕਾ ਕੇ
ਸ਼ਾਮਲਾਟ ਇਹਨੇ ਚੁਕਾਉਂਦੇ ਤੇ ਲਈ ਆ।
ਚਕੋਤੇ ਤੇ ਆ ਇਹਨਾਂ ਤੋਂ?
ਦੇਵਾਂਗੇ।
ਹਾਂ ਬਿਲਕੁਲ,
ਹਾਂ,
ਠੀਕ ਹੈ ਜੀ।
ਪੰਚਾਇਤ ਨੇ ਨਜਾਇਜ਼ ਕਬਜ਼ਾ ਨਹੀਂ ਚੁਕਾਇਆ। ਨਜਾਇਜ਼ ਹੈ ਜੇ ਜਾਇਜ਼ ਉਹ ਪੰਚਾਇਤ ਦੱਸੇ, ਹੋ
ਪੰਚਾਇਤ ਨੇ ਪੰਚਾਇਤ
ਚਕੋਤੇ ਤੇ ਭਾਜੀ, ਅੱਛਾ ਜੀ।
ਸਕਦਾ ਜਾਇਜ਼ ਹੀ ਹੋਵੇ, ਹਨਾ? ਉਹ ਤੁਸੀਂ ਦੱਸਣਾ ਕਿਉਂਕਿ ਤੁਸੀਂ ਐਜ ਸੈਕਟਰੀ ਹੋ ਮੌਜੂਦਾ।
ਹਾਂਜੀ।
ਜੇ ਤਾਂ ਜਾਇਜ਼ ਕਬਜ਼ਾ ਆ, ਬਣਿਆ ਰਹਿਣ ਦਿਓ ਮਕਾਨ, ਫਿਰ ਉਹਨਾਂ ਵਿੱਚੋਂ ਥਾਂ ਕੱਟੋ ਜਿੰਨੇ ਵੀ ਪੰਜ ਸੱਤ ਮਾਲੇ, ਤੇ ਇਹਨੂੰ ਚੁਕਾਉਂਤਾ ਵਾਪਸ ਕਰੋ ਜਿੰਨਾ ਤੁਸੀਂ ਵਾਧੂ ਲਿਆ।
ਠੀਕ ਹੈ ਜੀ। ਠੀਕ ਠੀਕ ਹੈ। ਇਹ ਇਹ ਚਕੋਤੇ ਤੇ ਲਿਆ ਥਾਂ ਤੁਸੀਂ?
ਇਹ ਸਾਰੀ ਸ਼ਾਮਲਾਟ ਹੀ ਆ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ, ਉਹਨਾਂ ਵਾਪਸ ਕਰੋ।
ਉਦੋਂ ਪੰਚਾਇਤ ਨੇ ਵੀ ਕਿਹਾ ਵੀ ਅਸੀਂ ਖਾਲੀ ਕਰਾ ਕੇ ਦੇਵਾਂਗੇ, ਸੈਕਟਰੀ ਸਾਹਿਬ ਵੀ ਉਹ ਇੱਥੇ ਹੀ ਸੀ।
ਠੀਕ ਹੈ ਜੀ।
ਤੇ ਖਾਲੀ ਕਰਾ ਕੇ ਤਾਂ ਫੇਰ
ਹੂੰ
ਅਸ਼ੋਕ ਸੀ ਕਿ ਤਜਿੰਦਰ ਸੀ?
ਅ- ਅਸ਼ੋਕ ਸੀ।
ਅਸ਼ੋਕ ਸੀ, ਠੀਕ ਹੈ।
ਹੂੰ।
ਹੁਣ ਤੁਸੀਂ ਦੱਸੋ,
ਇਹ ਹੋਇਆ ਵੀ ਨਜਾਇਜ਼ ਹੀ ਹੈ ਜੀ ਸਾਰਾ।
ਠੀਕ ਹੈ ਜੀ। ਚਲੋ ਕੋਈ ਨਹੀਂ, ਤਾਂ ਦੇਖ ਲੈਂਦੇ ਭਾਜੀ।
ਹਾਂ, ਮੈਨੇ ਕਰਦਾ ਮੈਂ
ਫਿਰ ਨਜਾਇਜ਼ ਆ, ਫਿਰ ਤੁਸੀਂ ਇੱਥੇ
ਕਰਦਾ ਕਰਦਾ ਮੈਂ ਕਿਹਾ ਪੰਜਾਂ
ਮੇਰੀ ਗੱਲ
ਮੀਟਰ ਲਵਾਇਆ
ਕੁ ਮਿੰਟ ਤੇ ਕਰਦਾ।
ਸੁਣੋ, ਮੈਂ ਤੁਹਾਨੂੰ ਉਹੀ ਦੱਸਦਾ, ਤੁਹਾਨੂੰ ਤਾਂ ਪਤਾ ਵੀ ਆ ਤੁਹਾਡੇ ਨਾਲ ਪਹਿਲੀ ਗੇੜੀ ਆ ਪਿੰਡ 'ਚ, ਤੇ ਮੈਂ ਹੈਗਾ ਵੀ ਇੱਥੇ ਨਵਾਂ ਸੀ, ਹੈ ਨਾ।
ਬਿਜਲੀ ਦਾ। ਹੂੰ ਆ ਲੋ ਫਿਰ ਪਹਿਲੀ ਗੇੜੀ ਕਿਤੇ
ਇਹ ਜਿੱਦਾਂ ਜਿਹੜੀ ਪੰਚਾਇਤ ਹੈ ਜੀ,
ਹਾਂ।
ਆਖਰੀ ਗੇੜੀ ਨਾ ਹੋ ਜਾਵੇ, ਤੁਸੀਂ ਮੁੜ ਗੇੜੀ ਨਾ ਹੋ ਜਾਵੇ, ਤੁਸੀਂ ਮੁੜ ਕੇ ਪੰਚਾਇਤ ਛੱਡ ਦਿਓ ਸਾਡੀ।
ਨਹੀਂ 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 ਉਹ ਨਹੀਂ ਨਹੀਂ ਨਹੀਂ, ਇੱਦਾਂ ਨਹੀਂ,
ਆ ਜਾ।
ਕਿਉਂਕਿ
ਦੇਖੋ, ਅਸੀਂ ਇਹ ਨਹੀਂ ਕਹਿੰਦੇ ਜਾਇਜ਼ ਹੈ ਤਾਂ ਰਹਿਣ ਦਿਓ, ਨਜਾਇਜ਼ ਆ ਫਿਰ ਚੁਕਾਓ।
ਨਹੀਂ ਜੈ ਦੇਖੋ ਭਾਜੀ, ਐਜ਼ ਐਜ਼ ਪਰ ਲਾ ਜੋ ਆ ਉਹ ਹੋਣਾ ਚਾਹੀਦਾ, ਗੱਲ ਇਹ ਹੈ ਨਾ।
ਹਾਂ ਬਿਲਕੁਲ, ਮੰਨ ਲਓ ਕੋਈ ਤੀਜਾ ਬੰਦਾ ਨਹੀਂ ਕਰਾ ਰਿਹਾ, ਪੰਚਾਇਤ ਦੇ ਸੈਕਟਰੀ, ਪੰਚਾਇਤ ਦੇ ਪ੍ਰਬੰਧਕਾਂ ਨੇ ਸਾਡੇ ਹਿਸਾਬ ਨਾਲ ਨਜਾਇਜ਼ ਕਬਜ਼ਾ ਕਰਾਇਆ।
ਹੂੰ।
ਇਹ ਸਾਡਾ ਕਮਿਊਨਿਟੀ ਸੈਂਟਰ ਹੈ ਜੀ,
ਚਲੋ ਚੱਕੋ ਮਾਰ ਕੇ
ਠੀਕ ਹੈ।
ਇੱਥੇ ਵੀ ਅੰਦਰ ਨਜਾਇਜ਼ ਕਬਜ਼ਾ ਕਰਾਇਆ। ਉਹ ਦੇਖ ਲਓ ਕੱਪੜੇ ਸੁੱਕਣੇ ਪਾਏ, ਅਸੀਂ ਅੰਦਰ ਨਹੀਂ ਵੜਦੇ ਕੋਈ ਕਿਸੇ ਜਨਾਨੀਆਂ ਨੂੰ।
ਚਾਰਜ ਬਣਨੀ ਹਾਂ ਹਾਂ ਮੈਨੂੰ।
ਅਸੀਂ ਜਨਾਨੀਆਂ ਜਿੱਥੇ ਕਰਨੀਆਂ ਨਾ ਉੱਥੇ ਨਹੀਂ ਜਾਂਦੇ। ਦੂਜਾ ਗੱਲ, ਇੱਥੇ ਕਮਰਸ਼ੀਅਲ ਬੱਸਾਂ ਖੜਦੀਆਂ, ਆਹ ਪੈੜਾਂ ਲੱਗੀਆਂ ਆ।
ਹਾਂ ਹਾਂ
ਤੁਸੀਂ ਮੈਨੂੰ ਦੱਸੋ, ਜਿਹੜਾ ਕਮਿਊਨਿਟੀ ਸੈਂਟਰ ਹੁੰਦਾ ਕਮਰਸ਼ੀਅਲ ਬੱਸਾਂ ਲਈ ਹੁੰਦਾ? ਉਹ ਜਿਹੜੀਆਂ ਕਮਰਸ਼ੀਅਲ ਬੱਸਾਂ ਹੁੰਦੀਆਂ
ਪਬਲਿਕ ਤੇ ਵਰਤਣ ਲਈ ਹੁੰਦਾ।
ਪਬਲਿਕ ਦੇ ਵਰਤਣ ਲਈ ਹੁੰਦਾ, ਕਮਰਸ਼ੀਅਲ ਬੱਸਾਂ ਖੜੀਆਂ ਕਰਨ ਲਈ ਨਹੀਂ ਹੁੰਦਾ। ਇੱਥੇ ਚੌਵੀ ਘੰਟੇ ਖੜੀਆਂ ਹੁੰਦੀਆਂ ਬੱਸਾਂ। ਮੈਨੂੰ ਦੱਸੋ ਪੰਚਾਇਤ ਕੀ ਲੈਂਦੀ ਉਹਨਾਂ ਦੇ ਕੋਲੋਂ? ਕਦੇ ਕੋਈ ਚਾਰਜ ਵਸੂਲ ਕੀਤੇ? ਤੁਸੀਂ ਵੀ ਆਪਣਾ ਕਾਰਵਾਈ ਦੇਖਿਓ।
ਹੂੰ ਹੂੰ ਹੂੰ
ਜੇ ਕਮਰਸ਼ੀਅਲ ਬੱਸ ਨੇ ਖੜਨਾ ਪੰਚਾਇਤੀ ਲੈਂਡ ਤੇ, ਉਹਨੇ ਚਾਰਜ ਦੇਣੇ ਆ, ਥੋੜੇ ਦੇਵੇ, ਬਹੁਤ ਦੇਵੇ, ਕੁਝ ਵੀ ਆ।
ਹੂੰ ਹੂੰ ਹੂੰ
ਠੀਕ ਹੈ ਜੀ। ਇਹਨੂੰ ਕੋਈ ਜਾਂ ਕਮਰਸ਼ੀਅਲ ਯੂਸ ਹੁੰਦਾ ਜਾਂ ਫਿਰ ਆ ਜਿਹੜੀ ਸੰਗਤ ਅੰਦਰ ਬੈਠੀ ਆ ਉਹ ਯੂਜ਼ ਕਰਦੇ ਆ।
ਠੀਕ।
ਹੁਣ ਤੁਹਾਡਾ ਫਰਜ਼ ਸੀਗਾ ਸਾਹਮਣੇ ਆਓ।
ਸੰਗਤ ਕਿਹੜੀ ਹੈ ਜੀ?
ਸਾਨੂੰ ਨਹੀਂ ਪਤਾ, ਉੱਥੇ ਲੇਡੀਜ਼ ਹੁੰਦੀ, ਅੰਦਰ ਵੜ ਕੇ ਦੇਖ ਲਓ, ਅਸੀਂ ਨਹੀਂ ਜਾਣਾ।
ਅੱਛਾ।
ਦੇਖੋ, ਆਓ, ਅਸੀਂ ਤੁਹਾਡੇ ਨਾਲ।